ਜਿਸ ਤਰ੍ਹਾਂ ਮੌਨਸੂਨ ਦਾ ਸੀਜ਼ਨ ਚੱਲ ਰਿਹਾ, ਸਾਡੇ ਕੋਲ ਪੰਜਾਬ ਦੇ ਵਿੱਚ ਮੌਨਸੂਨ ਜੁਲਾਈ ਦੇ ਵਿੱਚ ਐਂਟਰ ਕਰ ਜਾਂਦਾ। ਸੋ ਇਸ ਵਾਰੀ ਬੜਾ ਨੋਰਮਲੀ ਐਂਟਰ ਹੋਇਆ, ਸੈਕਿੰਡ ਜੁਲਾਈ ਨੂੰ ਐਂਟਰ ਹੋ ਗਿਆ ਸੀ ਮੌਨਸੂਨ, ਬਟ ਜੁਲਾਈ ਦੇ ਵਿੱਚ ਫਿਰ ਸਾਡੇ ਕੋਲ ਜੂਨ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ, ਪਰ ਜੁਲਾਈ ਦੇ ਵਿੱਚ ਸਾਡੇ ਕੋਲ ਕਾਫੀ ਡੈਫਿਸਿਟ ਰਿਹਾ। ਸੋ ਅਗਰ ਆਪਾਂ ਹੁਣ ਤੱਕ ਦੀ ਗੱਲ ਕਰਦੇ ਹਾਂ ਤਾਂ ਪੂਰੇ ਸੀਜ਼ਨ ਦਾ ਸਾਡੇ ਕੋਲ ਫੋਰਟੀ ਥ੍ਰੀ ਪਰਸੈਂਟ ਜਿਹੜਾ ਪੰਜਾਬ ਦਾ ਡੈਫਿਸਿਟ ਚੱਲ ਰਿਹਾ। ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ ਜਿਸ ਤਰ੍ਹਾਂ ਕਿ ਟੂ ਟਵੰਟੀ ਜਿਹੜੀ ਬਾਰਿਸ਼ ਹੈ ਜੁਲਾਈ ਦੇ ਵਿੱਚ ਹੋਣੀ ਚਾਹੀਦੀ ਹੈ, ਬਟ ਸਾਡੇ ਕੋਲ ਵਨ ਟਵੰਟੀ ਤੱਕ ਬਾਰਿਸ਼ ਹੋਈ ਹੈ। ਸੋ ਉਹ ਵੀ ਕਾਫੀ ਡੈਫਿਸਿਟ ਜਿਹੜਾ ਲੁਧਿਆਣੇ ਦਾ ਚੱਲ ਰਿਹਾ। ਇਸੇ ਤਰ੍ਹਾਂ ਹੀ ਕਾ ਸਾਰੇ ਡਿਸਟ੍ਰਿਕਟਸ ਦੇ ਵਿੱਚ ਹੀ ਜਿਹੜਾ ਜੁਲਾਈ ਦਾ ਮੰਥ ਹੈ ਉਹ ਡੈਫਿਸਿਟ ਹੈਗਾ ਇਨ ਰਿਗਾਰਡਿੰਗ ਟੂ ਰੇਨਫਾਲ। ਸੋ ਜਿਸ ਤਰ੍ਹਾਂ ਕਿ ਫਤਿਹਗੜ੍ਹ ਸਾਹਿਬ ਜਿਹੜਾ ਉਹ ਸਭ ਤੋਂ ਜ਼ਿਆਦਾ ਡੈਫਿਸਿਟ ਹੈ, ਏਟੀ ਪਰਸੈਂਟ ਡੈਫਿਸਿਟ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਰਿਕਾਰਡ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਥੋੜ੍ਹਾ ਜਿਹਾ ਫਿਰ ਸਿਸਟਮ ਡਿਵੈਲਪ ਹੋਇਆ, ਇੱਕ ਲਾਹੌਰ ਪਾਕਿਸਤਾਨ ਵੱਲੋਂ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ, ਜਿਹਦੇ ਨਾਲ ਕਿ ਨਾਰਥ ਰੀਜਨ ਦੇ ਵਿੱਚ ਇੱਕ ਪੂਰਾ ਸਿਸਟਮ ਡਿਵੈਲਪ ਹੋ ਚੁੱਕਿਆ ਜੋ ਸੈਂਟਰਲ ਪੰਜਾਬ ਤੱਕ ਇਫੈਕਟ ਕਰੇਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਉਨੱਤੀ, ਤੀਹ, ਇਕੱਤੀ ਨੂੰ ਪੰਜਾਬ ਦੇ ਉੱਤਰੀ ਭਾਗਾਂ ਦੇ ਵਿੱਚ ਅਤੇ ਮੱਧ ਮਤਲਬ ਸੈਂਟਰਲ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਸਾਊਥ ਵੈਸਟਰਨ ਰੀਜਨ ਜਿਹੜਾ ਮਾਲਵਾ ਬੈਲਟ ਹੈ ਉੱਥੇ ਥੋੜ੍ਹਾ ਜਿਹਾ ਚਾਂਸਿਸ ਘੱਟ ਨੇ, ਪਰ ਇਹ ਸਿਸਟਮ ਜਿਹੜਾ ਆ ਉਹ ਤਿੰਨ ਦਿਨ ਤੱਕ ਜਿਹੜਾ ਪੰਜਾਬ ਦੇ ਵਿੱਚ ਮੌਨਸੂਨ ਦੀ ਜਿਹੜੀ ਬਾਰਿਸ਼ ਉਹ ਕਰੇਗਾ।
ਇਹ ਇਕੱਤੀ ਤਰੀਕ ਤੱਕ ਦਾ ਰਹੇਗਾ ਸਿਸਟਮ?
ਹਾਂਜੀ, ਇਹ ਤਿੰਨ ਦਿਨ ਦਾ ਸਾਡੇ ਕੋਲ ਫੋਰਕਾਸਟ ਹੈਗੀ ਹੈ। ਕੁਛ ਜਿਹੜੇ ਨਾਰਥ ਰੀਜਨ ਆ ਉਹਨਾਂ 'ਤੇ ਯੈਲੋ ਅਲਰਟ ਵੀ ਹੈਗਾ ਕਿ ਅੱਛੀ ਬਾਰਿਸ਼ ਹੋ ਸਕਦੀ ਹੈ ਅਤੇ ਬਾਕੀ ਸੈਂਟਰਲ ਪੰਜਾਬ ਤੱਕ ਜਿਹੜਾ ਇਹ ਸਪਰੈਡ ਹੋਏਗਾ।
ਤੇ ਇਹ ਟੈਂਪ
ਤੇ ਮੈਡਮ, ਜੇਕਰ ਦੇ- ਦੇਖਿਆ ਜਾਵੇ ਕਿੰਨੀ ਬਾਰਿਸ਼ ਘੱਟ ਹੋਈ ਹੈ ਜੁਲਾਈ ਦੇ ਵਿੱਚ ਜੇਕਰ ਆਮ ਪਿਛਲੇ ਸਾਲ?
ਜਿਸ ਤਰ੍ਹਾਂ ਪਿਛਲੇ ਸਾਲ ਵੀ ਡੈਫਿਸਿਟ ਸੀਗੀ ਜੀ ਮੌਨਸੂਨ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਹੈ ਮੌਨਸੂਨ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋਈ ਹੋਈ ਸੀ, ਸੈਵਨ ਹੰਡਰਡ ਤੋਂ ਉੱਪਰ ਸੀਗੀ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਬਾਰਿਸ਼ ਸੀਗੀ ਉਹ ਫੋਰ ਏਟੀ ਤੱਕ ਹੀ ਸੀਗੀ, ਜਿਹੜੀ ਕਿ ਨੋਰਮਲ ਤੋਂ ਘੱਟ ਸੀਗੀ। ਇਸ ਵਾਰੀ ਵੀ ਹਾਲੇ ਤੱਕ ਜਿਹੜਾ ਸਾਡੇ ਕੋਲ ਡੈਫਿਸਿਟ ਹੈਗਾ ਉਹ ਤਰਤਾਲੀ ਪਰਸੈਂਟ ਤੱਕ ਸਾਡਾ ਪੰਜਾਬ ਦਾ ਡੈਫਿਸਿਟ ਚੱਲ ਰਿਹਾ ਹੈ।
ਤੇ ਟੈਂਪਰੇਚਰਸ ਬਾਰੇ ਕੀ ਮੈਮ, ਕਿੰਨਾ ਨਾਰਮਲ ਤੋਂ ਉੱਪਰ ਚੱਲ ਰਿਹਾ ਇਸ ਟਾਈਮ?
ਟੈਂਪਰੇਚਰਸ ਵੀ ਜਿਹੜੇ ਨੇ ਜੀ ਨੋਰਮਲ ਤੋਂ ਹਾਈ ਚੱਲ ਰਹੇ ਨੇ, both temperatures they are ਅਬਵ ਨਾਰਮਲ। ਜਿਸ ਤਰ੍ਹਾਂ ਕਿ ਮੈਕਸਿਮਮ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਥਰਟੀ ਸਿਕਸ ਥਰਟੀ ਸੈਵਨ ਤੱਕ ਟੈਂਪਰੇਚਰ ਰਿਕਾਰਡ ਕੀਤਾ ਜਾ ਰਿਹਾ, ਥਰਟੀ ਫੋਰ ਸਾਡਾ ਨਾਰਮਲ ਹੁੰਦਾ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ, ਉਹ ਵੀ ਉਨੱਤੀ ਤੱਕ ਜਿਹੜਾ ਚੱਲ ਰਿਹਾ ਔਰ ਚੌਵੀ ਪੱਚੀ ਜਿਹੜਾ ਨਾਰਮਲ ਹੁੰਦਾ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਨੇ। ਇਹ ਹਿਊਮਿਡਿਟੀ ਲੈਵਲ ਵੀ ਸਾਡਾ ਹਾਈ ਹੈਗਾ, ਸੋ ਇਸੇ ਕਰਕੇ ਸਾਨੂੰ ਜ਼ਿਆਦਾ ਸਫੋਕੇਸ਼ਨ ਜਿਹੜੀ ਮਹਿਸੂਸ ਹੋ ਰਹੀ ਹੈ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਕੋਲ ਜਿਸ ਤਰ੍ਹਾਂ ਕਿ ਚਾਂਸਸ ਹੈਗੇ ਨੇ ਬਾਰਿਸ਼ ਦੇ, ਤਾਂ ਆਪਾਂ ਨੂੰ ਕਾਫੀ ਰਿਲੀਫ ਮਿਲਣ ਦੇ ਚਾਂਸਸ ਨੇ।
ਤੇ ਰੇਨ ਡੈਫੀਸ਼ੀਟ ਜਿਵੇਂ ਚੱਲ ਰਿਹਾ ਹੈਗਾ, ਤੇ ਇਹਦਾ ਕ੍ਰੌਪ ਦੇ ਉੱਪਰ ਕਿਵੇਂ ਅਸਰ ਪਏਗਾ ਜਾਂ ਅੰਡਰਗਰਾਉਂਡ ਵਾਟਰ ਦੇ ਉੱਪਰ ਕਿਵੇਂ ਅਸਰ ਪਏਗਾ?
ਹਾਂਜੀ, ਜਿਸ ਤਰ੍ਹਾਂ ਸਾਡਾ ਵੈਸੇ ਨਾਈਨਟੀ ਏਟ ਪਰਸੈਂਟ ਏਰੀਆ ਜਿਹੜਾ ਉਹ ਇਰੀਗੇਟਿਡ ਹੈ ਪੰਜਾਬ ਦਾ। ਜੇ ਇਹ ਬਾਰਿਸ਼ ਨਹੀਂ ਹੁੰਦੀ ਤਾਂ ਜਿਹੜਾ ਕਿਸਾਨ ਨੇ ਉਹ ਪੰਪ ਆਊਟ ਕਰਕੇ ਪਾਣੀ ਜਿਹੜਾ ਉਹ ਆਪਣਾ ਮਤਲਬ ਪਾਣੀ ਦੀ ਪੂਰਤੀ ਕਰ ਲੈਂਦੇ ਹੈ, ਬਟ ਉਹਦੇ ਨਾਲ ਸਾਡਾ ਜਿਹੜਾ ਗਰਾਊਂਡ ਵਾਟਰ ਆ ਉਹਦੇ 'ਤੇ ਇਫੈਕਟ ਆਉਂਦਾ, ਕਿਉਂਕਿ ਜਿੰਨਾ ਪਾਣੀ ਨਿਕਲੇਗਾ ਉਨਾ ਹੀ ਗਰਾਊਂਡ ਵਾਟਰ ਜਿਹੜਾ ਉਹਦਾ ਲੈਵਲ ਡਾਊਨ ਚਲਿਆ ਜਾਏਗਾ। ਸੋ ਬਾਕੀ ਬਟ ਇਹ ਹੈਗਾ ਕਿ ਜਦੋਂ ਜ਼ਿਆਦਾ ਬਾਰਿਸ਼ਾਂ ਨਹੀਂ ਹੁੰਦੀਆਂ ਤਾਂ ਕਈ ਵਾਰੀ ਡਰਾਈ ਵੈਦਰ ਦੇ ਵਿੱਚ ਇਨਸੈਕਟ ਪੈਸਟ ਅਟੈਕ ਜਿਹੜਾ ਉਹ ਵੀ ਘੱਟ ਜਾਂਦਾ। ਸੋ ਉਸ ਪੱਖੋਂ ਕਈ ਵਾਰੀ ਇਹ ਠੀਕ ਵੀ ਰਹਿੰਦਾ ਕ੍ਰੌਪ ਯੀਲਡ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੇ ਬਾਰਿਸ਼ ਨਹੀਂ ਹੁੰਦੀ ਪ੍ਰੋਪਰ ਤਾਂ ਯੀਲਡ 'ਤੇ ਕੋਈ ਜ਼ਿਆਦਾ ਇਫੈਕਟ ਆਉਂਦਾ। ਬਟ ਹਾਂ, ਇਹ ਹੈ ਕਿ ਫਾਰਮਰਸ 'ਤੇ ਇਕਨੋਮਿਕ ਬਰਡਨ ਵੱਧਦਾ, ਕਿਉਂਕਿ ਜਦੋਂ ਉਹ ਜਨਰੇਟਰ ਆਪਣਾ ਬਾਲ ਕੇ ਪਾਣੀ ਲਗਾਉਂਦੇ ਹੈ ਤਾਂ ਉਹਦੇ ਨਾਲ ਵੀ ਜਿਹੜਾ ਉਹਨਾਂ 'ਤੇ ਖਰਚਾ ਆਉਂਦਾ, ਉਹ ਉਹਨਾਂ ਨੂੰ ਝੱਲਣਾ ਪੈਂਦਾ। ਦੂਸਰੀ ਗੱਲ ਹੈ ਕਿ ਇਨਵਾਇਰਮੈਂਟ ਵੀ ਪੋਲਿਊਟ ਹੁੰਦਾ। ਜਦੋਂ ਡੀਜ਼ਲ ਜ ਬਲਦਾ ਤਾਂ ਉਹਦੇ ਨਾਲ ਜਿਹੜਾ ਇਨਵਾਇਰਮੈਂਟ ਹੈ ਉਹਦੇ ਵਿੱਚ ਫਿਰ ਉਹੀ ਗੈਸਸ ਜਿਹੜੀਆਂ ਹੁੰਦੀਆਂ ਨੇ ਉਹ ਕਲਾਈਮੇਟ ਚੇਂਜ ਨੂੰ ਪ੍ਰੋਵੋਕ ਕਰਦੀਆਂ ਨੇ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਅਗਰ ਬਾਰਿਸ਼ ਨਹੀਂ ਹੁੰਦੀ, ਉਹਦੇ ਨਾਲ ਸਾਨੂੰ ਇਨਡਾਇਰੈਕਟਲੀ ਨੁਕਸਾਨ ਤਾਂ ਹੁੰਦਾ, ਬਟ ਇਹ ਹੈ ਕਿ ਫਾਰਮਰਸ ਜਿਹੜੀ ਹੈ ਉਹ ਆਪਣੇ ਪਾਣੀ ਦੀ ਪੂਰਤੀ ਜਿਹੜੀ ਹੈ ਉਹ ਪੂਰੀ ਕਰ ਲੈਂਦੇ ਹੈ।
Thank.